ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਐ ਮਨੁੱਖ ਕਿੰਨਾ ਕੁ ਦੁਖੀ ਹੈ ਪਹਿਲੇ ਨਾਪ ਤੌਰ ਕਰ ਲੈਣਾ ਕਿਤਨਾ ਕੁ ਸੁਖੀ ਹੈ ਵਾ ਜਿਤਨਾ ਸੁਖੀ ਉਤਨੇ ਹੀ ਦੁਖੀ ਹੈ ਇਹ ਦਾਵੇ ਨਾਲ ਮੈਂ ਕਹਿੰਦਾ ਇਸ ਚੱਕਰ 'ਚ ਨਾ ਪੈਣਾ ਤੇ ਇਤਨਾ ਵੱਡਾ ਸੁਖੀ ਹੈ ਤੂੰ ਸੁਖੀ ਹੋਵੇਗਾ ਨਹੀਂ ਉਤਨਾ ਹੀ ਵੱਡਾ ਦੁਖੀ ਹੈ ਬੜੇ ਬੜੇ ਜੋ ਦੀਸੇ ਲੋਕ ਤਿੰਨ ਕੋ ਬਹਿਪੇ ਚਿੰਤਾ ਰੋ ਤੁਸੀਂ ਦੁੱਖ ਨੂੰ ਕਿਸ ਤਰ੍ਹਾਂ ਨਾਪੋਗੇ ਇਹ ਬੰਦਾ ਕਿੰਨਾ ਕੁ ਦੁਖੀ ਹੈ ਦੁੱਖ ਨੂੰ ਸਿੱਧੇ ਨਹੀਂ ਨਾਪ ਸਕੇ ਹੋਏ ਪਹਿਲੇ ਨਾ ਪੋ ਸੁਖੀ ਕਿਤਨਾ ਹੈ ਬਉ ਨਹੀਂ ਦੁਖੀ ਉਹਤ ਨਹੀਂ ਦੁਖੀ ਇਹ ਦੋਵੇਂ ਇਕੱਠੇ ਹੀ ਚੱਲਦੇ ਨੇ ਦੋਵੇਂ ਇਕੱਠੇ ਚੱਲਦੇ ਨੇ ਕਬੀਰ ਦੀ ਸਮਝ ਹੈ ਕਬੀਰ ਕਹਿੰਦੇ ਨੇ ਪ੍ਰਭੂ ਆਪਾ ਨਹੀਂ ਮੰਗਦਾ ਗੱਲ ਖਤਮ ਨਹੀਂ ਚਾਹੀਦਾ ਸੁਖ ਨਹੀਂ ਚਾਹੀਦਾ ਦੁੱਖ ਆਵੇਗਾ ਸੁਖ ਮੰਗਤ ਦੁੱਖ ਆਗਲ ਆਵੇ ਮੰਗਦਾ ਮੈਂ ਸੁੱਖਾਂ ਸੁਖ ਦੇ ਨਾਲ ਦੁੱਖ ਵੀ ਆ ਜਾਂਦਾ ਹੁਣ ਕਿਵੇਂ ਕਹੋਗੇ ਤੁਸੀਂ ਕੋਈਨ ਕੋਈ ਸਿੱਕਾ ਮੰਗੋ ਕਿਸੇ ਕੋਲ